ਦਿਲ ਕਰਦਾ ਏ ਸਾਈਆਂ ਤੈਨੂੰ ਦੇਖੀ ਜਾਣ ਨੂੰ, ਦਿਲ ਕਰਦਾ ਏ ਸਾਈਆਂ ਤੈਨੂੰ ਦੇਖੀ ਜਾਣ ਨੂੰ, ਮੰਨਦਾ ਨਾ ਦਿਲ ਅੱਖ ਮੁੱਖ ਤੋਂ ਹਟਾਉਣ ਨੂੰ। ਦਿਲ ਕਰਦਾ ਏ ਸਾਈਆਂ ਤੈਨੂੰ ਦੇਖੀ ਜਾਣ ਨੂੰ, ਮੰਨਦਾ ਨਾ ਦਿਲ ਅੱਖ ਮੁੱਖ ਤੋਂ ਹਟਾਉਣ ਨੂੰ। ਦੇਖ ਦੇਖ ਤੈਨੂੰ ਸਾਈਆਂ, ਦੇਖ ਦੇਖ ਤੈਨੂੰ ਸਾਈਆਂ, ਦੇਖ ਦੇਖ ਤੈਨੂੰ ਸਾਨੂੰ ਚੜ੍ਹਦਾ ਸਰੂਰ ਏ। ਦੇਖ ਦੇਖ ਤੈਨੂੰ ਸਾਨੂੰ ਚੜ੍ਹਦਾ ਸਰੂਰ ਏ। ਕੋਈ ਨਾ ਕੋਈ ਗੱਲ, ਕੋਈ ਨਾ ਕੋਈ ਗੱਲ, ਕੋਈ ਨਾ ਕੋਈ ਗੱਲ ਤੇਰੇ 'ਚ ਜ਼ਰੂਰ ਏ।